ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਇਹਨੂੰ ਬਾਈ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਠੀਕ ਹੋ ਬਾਈ ਜੀ, ਆਪਣੇ ਘਰ ਆਉਣਾ ਤੇ ਐਡਰੈਸ ਦੱਸ ਦਿਓ ਮਾੜਾ ਜਿਹਾ।
ਕੋਠੇ ਵਾਲਾ ਕੱਚਾ ਰਾਹ ਜੀ, ਪਿੰਡ ਸੁਖਾਨੰਦ।
ਠੀਕ ਹੋ ਜੀ। ਤੇ ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ ਉਹਦਾ?
ਹਾਂਜੀ, ਵਧੀਆ ਵੈਸੇ ਜੀ।
ਠੀਕ ਹੋ ਜੀ। ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਜਾਂਦੇ ਆਪਣਾ?
ਕਈ ਵਾਰ ਤਾਂ ਦੂਜੇ ਦਿਨ ਹੀ ਹੋ ਜਾਂਦਾ, ਕਈ ਇੱਕ ਦਿਨ ਲੱਗ ਵੀ ਜਾਂਦਾ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਆ ਜੀ।
ਤਿੰਨ ਨਗ। ਸਾਹਮਣੇ ਖੜੀ ਗਾਂ ਦੀ ਡਿਟੇਲ ਦੱਸੋ ਕੀ ਹੈ ਜੀ?
ਇਹ ਜੀ ਆਪਣਾ ਦੂਜਾ ਗਾਂ, ਪਹਿਲਾ ਸੂਆ, ਦੂਜਾ ਸੂਆ ਹੈ। ਆਪਾਂ ਲਿਆ ਕੇ ਵੇਚਦੇ ਆ ਬਾਈ ਸਾਰੀਆਂ।
ਦੂਜਾ ਸੂਆ ਜੀ। ਠੀਕ ਹੋ, ਵਪਾਰ ਲੈਣ ਦਾ ਕੰਮ ਆ ਬਾਈ ਦਾ।
ਠੀਕ ਹੈ, ਹਾਂਜੀ ਹਾਂ। ਇਹਦੇ ਮਗਰ ਵੱਛੀ ਹੈ, 5 ਮਹੀਨੇ ਦੀ ਵੱਛੀ ਹੈ, ਸਿੰਗ ਹਜੇ ਇਹਦੇ ਦਿਖਾਉਣੇ ਆ।
ਠੀਕ ਹੋ ਜੀ। ਬਾਈ ਤੁਸੀਂ ਵੇਖ ਸਕਦੇ ਹੋ ਵੱਛੀ ਦੀ ਕੁਆਲਿਟੀ, ਬਹੁਤ ਸੋਹਣੀ ਵੱਛੀ ਹੈ ਬਾਈ।
ਹਾਂ, ਪਿਓਰ ਅਮਰੀਕਨ ਵੱਛੀ ਹੈ।
ਤੇ ਬਾਈ ਜੀ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ 5 ਮਹੀਨੇ ਹੋ ਗਈ ਹੈ ਵੱਛੀ ਇਹਦੀ।
ਠੀਕ ਹੋ ਜੀ, 5 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਟੀਕਾ ਟੂਕਾ ਤਾਂ ਨਹੀਂ ਭਰਾਏ ਸੀ ਮੈਂ ਸੂਮਨ?
ਨਹੀਂ ਜੀ ਨਹੀਂ, ਇਹਦੇ ਕੁਛ ਨਹੀਂ ਹੈ, ਖਾਲੀ ਹੈ ਇਹ।
ਠੀਕ ਹੋ ਜੀ। ਤੇ ਦੁੱਧ ਦੀ ਕੀ ਕੰਪੈਸਿਟੀ ਹੈ ਜੀ?
ਦੁੱਧ ਇਸ ਟਾਈਮ 12 ਕਿਲੋ ਆਪਾਂ ਮਿਣ ਕੇ ਦੇਵਾਂਗੇ ਜਮਾਂ, ਪਾਈਆ ਵੱਧ ਹੋਊਗਾ, ਘਟਦਾ ਨਹੀਂ।
ਜੋ ਠੀਕ ਹੋ, ਜੋ ਕੇ ਦੇ। ਠੀਕ ਹੋ ਜੀ, ਕੱਢ ਲਓ ਬਾਹਰ ਜੀ। ਵੇਖ ਸਕਦੇ ਹੋ ਬਾਈ ਬਾਡੀ ਬਣਤਰ ਦੀ ਚੰਗੀ ਆ।
ਚੋਣ ਚਾਣ ਨੂੰ ਧਾਰ ਪੋਲੀ ਹੈ ਪੂਰੀ, ਸੀਲ ਆ ਪੂਰੀ।
ਠੀਕ ਹੋ ਜੀ, ਦੇਖ ਸਕਦੇ ਹੋ ਬਾਈ ਮੂੰਹ ਮੱਥੇ ਦੀ ਚੰਗੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਸੋਹਣਾ ਹਵਾਨਾ ਵੈੜ ਦਾ। ਤੋਰਾ ਦੇਖ ਸਕਦੇ ਹੋ, ਚੰਗਾ ਤੋਰਾ ਵੈੜ ਦਾ। ਆ ਜਾਓ ਬਾਈ ਜੀ। ਆਮ ਤੌਰ 'ਤੇ ਵੀਰ ਵੇਖਿਆ ਜਾਂਦਾ ਜੋ ਵੱਛੀ ਹੁੰਦੀ ਆ, ਵਪਾਰੀ ਭਰਾ ਜਾਂ ਹੋਰ ਕੋਈ ਹੁੰਦਾ ਰੱਖ ਲੈਂਦਾ, ਪਰ ਇੱਥੇ ਇੱਦਾਂ ਦੀ ਕੋਈ ਗੱਲ ਨਹੀਂ। ਆਹ ਵੇਖ ਸਕਦੇ ਹੋ ਬਾਈ ਵੱਛੀ ਆ ਇਹਦੀ ਨਾਲ, 5 ਮਹੀਨਿਆਂ ਦੀ ਵੱਛੀ ਆ। ਵੱਛੀ ਦੀ ਝੋਲੀ ਦੇਖ ਸਕਦੇ ਹੋ ਬਾਈ ਤੁਸੀਂ। ਮਾੜਾ ਹੋਈ ਬਾਈ ਮੂਹਰੇ।
ਇਹ ਡਰਦੀ ਹੈ ਜੀ ਇਹ ਥੋੜਾ ਜਿਹਾ, ਊਂ ਕੋਈ ਚੱਕਰ ਨਹੀਂ, ਮਰਜ਼ੀ ਨਵਾਈ ਨੂਈ ਜਾ ਉਹਨੂੰ, ਕੋਈ ਅੜਕਾ ਨਹੀਂ ਗਾ।
ਠੀਕ ਹੈ ਜੀ, ਝੋਲੀ ਦੇਖ ਸਕਦੇ ਹੋ ਬਾਈ 5 ਮਹੀਨੇ ਦੀ।
ਆਹ ਸਿੰਘ ਇਹਦੇ ਮਾੜੇ ਮਾੜੇ ਹੈਗੇ, ਦਿਖਾਉਣ ਵਾਲੇ ਆ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਜੀ ਆਪਣਾ ਜਮਾਂ ਦੇਣ ਲੈਣ 33,000 ਰੁਪਏ।
ਠੀਕ ਹੈ ਜੀ, ਥੋੜ੍ਹਾ ਬਹੁਤਾ ਮੌਕੇ 'ਤੇ ਹੋ ਜਾਊਗਾ।
ਹਾਂਜੀ ਹਾਂ, ਕੀਤਾ ਜੀ।
ਠੀਕ ਹੈ ਜੀ, ਅੱਗੇ ਆ ਜਾਓ ਜੀ, ਕੀ ਡਿਟੇਲ ਹੈ ਜੀ ਇਹਦੀ?
ਇਹ ਗਾਂ ਜੀ ਦੂਜੇ ਸੂਏ ਆ, ਤੇ ਇਹਦੇ ਥੱਲੇ ਹੁਣ ਯਾਨੀ ਕਿ ਅਸੀਂ ਇਹ ਕੱਲ ਸ਼ਾਮ ਨੂੰ ਲਿਆਂਦੀ ਆ।
ਠੀਕ ਹੋ ਜੀ। ਠੀਕ ਹੋ ਜੀ।
ਉਹਨਾਂ ਨੇ 12 ਕਿਲੋ ਦੁੱਧ ਕਿਹਾ ਸੀ, ਪਰ ਅਸੀਂ 10 ਕਿਲੋ ਦੁੱਧ ਮਿਣ ਲਿਆ।
ਠੀਕ ਹੋ ਜੀ। ਤੇ ਮਗਰ ਕੀ ਹੈ ਜੀ ਇਹਦੇ?
ਹਾਂਜੀ, ਇਹਦੇ ਮਗਰ ਉਹ ਵੱਛੀ ਆ ਜੀ।
ਆ ਬਾਈ ਇਹਦੀ ਵੱਛੀ ਆ, 20 ਦਿਨ ਹੋ ਗਏ ਸੂਈ ਨੂੰ।
ਹਾਂਜੀ, 20 ਦਿਨਾਂ ਦੀ ਇਹ ਸੂਈ ਵੀ ਹੈ। ਹਾਂਜੀ, ਚੋਣ ਨੂੰ ਇਹ ਪੋਲੀ ਆ ਪੂਰੀ ਧਾਰ, ਕੋਈ ਡੱਕਾ ਨਹੀਂ ਗਾ।
ਠੀਕ ਹੋ ਜੀ, ਕੱਢ ਲਓ ਬਾਹਰ ਇਹਨੂੰ ਵੀ ਜੀ। ਸੋਹਣੇ ਥਣ ਬੰਨੇ ਦੀ ਸੋਹਣੀ ਆ ਬਾਈ, ਚੰਗਾ ਸਵਾਨਾ, ਪਿੱਠ ਪੁੜੇ ਦੀ ਚੰਗੀ ਆ, ਕ੍ਰੋਸ ਬਰੀਡ ਦੀ ਵੈੜ ਆ ਬਾਈ। ਹਵਾਨਾ ਤੁਸੀਂ ਵੇਖ ਸਕਦੇ ਹੋ, ਸੋਹਣਾ ਹਵਾਨਾ ਵੈੜ ਦਾ। ਤੋਰਾ ਦੇਖ ਸਕਦੇ ਹੋ ਤੁਸੀਂ ਵੈੜ ਦਾ। ਆ ਜਾਓ ਬਾਈ ਜੀ। ਜੋ ਵੀ ਭਰਾ ਆਵੇ 2 ਟਾਈਮ ਤਸੱਲੀ ਕਰੇ, 3 ਟਾਈਮ ਤਸੱਲੀ ਕਰੇ ਆਪਦੀ ਚਵਾਈ ਦੀ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ, ਪਿੱਠ ਪੁੜੇ ਦੀ ਚੰਗੀ ਆ।
ਬਹੁਤ ਸੋਹਣਾ ਤੋਰਾ ਵੈੜ ਦਾ ਵੀਰ, ਵੇਖ ਸਕਦੇ ਹੋ, ਸੋਹਣਾ ਹਵਾਨਾ। ਕੀ ਡਿਮਾਂਡ ਆਈ ਇਹਦੀ?
ਇਹਦਾ ਵੀ ਜੀ 33,000 ਰੁਪਈਆ ਜੀ।
ਠੀਕ ਹੋ ਜੀ, ਮੌਕੇ ਥੋੜਾ ਬਹੁਤਾ ਮਾਨਤਾਨ।
ਹਾਂਜੀ ਹਾਂਜੀ, ਉਹ ਵੱਛੀ ਹੈ ਮਗਰ, 20 ਦਿਨਾਂ ਦੀ ਸੂਈ ਵੀ ਹੈ ਤੇ ਚੋਣ ਨੂੰ ਕੋਈ ਡੱਕਾ ਨਹੀਂ, ਪੋਲੀ ਹੈ ਜੀ ਪੂਰੀ ਇਹ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਕੋਈ ਜਮਾਂ ਨਹੀਂ ਕੋਈ ਡੱਕਾ ਇਹਨਾਂ।
ਠੀਕ ਹੋ ਜੀ, ਆਹ ਬੱਚੀ ਆ ਬਾਈ ਜੀ ਇਹਦੀ। ਠੀਕ ਹੈ ਜੀ, ਠੰਡੀ ਸੀਲ ਪੂਰੀ ਹੈ ਜੀ। ਠੀਕ ਹੈ ਜੀ, ਅੱਗੇ ਜੀ ਆਏ, ਕੀ ਵੈੜ ਦੀ
ਹਾਂਜੀ, ਅੱਗੇ ਆਹ ਜੀ ਗਾਂ ਹੈ, ਇਹ ਤੋਕੜ ਆ ਜੀ ਇਹ।
ਕਿੰਨਾ ਟਾਈਮ ਦੀ ਜੀ?
ਇਹਦਾ ਹੁਣ ਜੀ ਵੇਖੋ, ਅਗਲਾ ਸਾਨੂੰ ਕਹਿੰਦੇ 2.5 ਮਹੀਨੇ ਸੂਈ ਵੀ ਤਿੰਨਾਂ ਦੀ ਹੈ, ਤੇ ਇਹਦੇ ਥੱਲੇ 10 ਕਿਲੋ ਦੁੱਧ ਮਿਣ ਕੇ ਦੇਵਾਂਗੇ।
ਅੱਛਾ ਜੀ, ਕਿਹੜੇ ਸੂਏ ਜੀ?
ਇਹ ਦੂਜਾ ਸੂਆ ਜੀ ਇਹ।
ਦੂਜਾ ਸੂਆ ਸੂਈ ਹੋਈ ਹੈ।
ਹਾਂਜੀ, ਇਹਨਾਂ ਬੱਚਾ ਹੈ ਨਹੀਂ ਗਾ ਜੀ।
ਇਹਦਾ ਬੱਚਾ ਜੀ? ਠੀਕ ਹੋ ਜੀ, ਵੇਖ ਸਕਦੇ ਹੋ ਬਾਈ। ਕਿੰਨਾ ਦੁੱਧ ਦੱਸਿਆ ਜੀ ਆਪਾਂ?
10 ਕਿਲੋ ਦੁੱਧ ਹੀ ਅਸੀਂ ਮਿਣਦੇ ਆ ਰੋਜ਼, ਉਹ ਕੋਈ ਗੱਲ ਨਹੀਂ।
ਠੀਕ ਹੋ ਜੀ, ਕੱਢ ਦੋ ਬਾਹਰ ਹੀ ਇਹਨੂੰ। ਵੇਖ ਸਕਦੇ ਹੋ ਵੀਰੇ,
ਧਾਰ ਧੂਰ ਐ ਪੂਰੀ ਵਧੀਆ ਹੈਗੀ, ਪੋਲੀ ਆ, ਕੋਈ ਡੱਕਾ ਨਹੀਂ, ਐ ਨਹੀਂ ਵੀ ਲੀਕ ਦਾ।
ਵਾਜਬ ਜੇ ਰੇਟ ਆ ਵੀਰੇ। ਪਿੱਠ ਪੁੜੇ ਦੀ ਚੰਗੀ ਵੈੜ ਆ, ਸੋਹਣਾ ਤੋਰਾ ਵੈੜ ਦਾ। ਆ ਜਾਓ ਬਾਈ ਜੀ। ਦੇਖ ਸਕਦੇ ਹੋ ਬਈ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ ਜੀ। ਕੀ ਡਿਮਾਂਡ ਆਈ ਬਾਈ ਜੀ ਇਹਦੀ?
ਇਹਦਾ ਬਾਈ ਜੀ ਦੇਣ ਲੈਣਾ 26,000 ਰੁਪਇਆ।
ਠੀਕ ਹੋ ਜੀ, ਮੌਕੇ ਥੋੜਾ ਬਹੁਤਾ ਮਾਨਤਾਨ।
ਹਾਂਜੀ ਹਾਂਜੀ, ਥੋੜਾ ਮਾਨਤਾਨ ਕੀਤਾ ਜਾਊਗਾ, ਕੋਈ ਚੱਕਰ ਨਹੀਂ।
ਠੀਕ ਹੋ ਜੀ, ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94171 ਜੀ 10523 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
94171 ਜੀ 10523।
ਹਾਂਜੀ, ਠੀਕ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਚੰਗਾ ਲੱਗਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।